ਪਿਆਰਿਓ ਸਭ ਤੋਂ ਪਹਿਲਾਂ ਉੱਠਦੇ ਆ ਸਾਰ ਨਾਲ ਜਪਜੀ ਸਾਹਿਬ ਪੜੋ ਹੁਣ ਆਪਾਂ ਕਹਾਂਗੇ ਵੀ ਇਸ਼ਨਾਨ ਦਾ ਮੈਂ ਵਿਰੋਧੀ ਮੈਂ ਬਿਲਕੁਲ ਨਹੀਂ ਕਹਿੰਦਾ ਵੀ ਇਸ਼ਨਾਨ ਨਹੀਂ ਕਰਨਾ ਕਰਨਾ ਸਿੱਖ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਉੱਠਦੇ ਆ ਸਾਰ ਸਭ ਤੋਂ ਪਹਿਲਾਂ ਕੱਲ ਜੇ ਤੇਰੇ ਸਹਰਾਣੇ ਫੋਨ ਹੀ ਪਿਆ ਹੈ ਨਾ ਉਹਨੂੰ ਪੜ ਕੇ ਜਪਜੀ ਸਾਹਿਬ ਪੜ ਕੇ ਮੰਜੀ ਤੋਂ ਪੈਰ ਥੱਲੇ ਲਾਈ ਗੁਰੂ ਸਾਹਿਬ ਨੇ ਕਿਹਾ ਜੇ ਜਪਜੀ ਸਾਹਿਬ ਨਹੀਂ ਪੜਨਾ ਫਿਰ ਪਹਿਲਾਂ ਕੋਈ ਸਮਾਂ ਬਹਿ ਕੇ ਵੈਗਰੂ ਜਪ ਗੁਰ ਸਤਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵਾ ਹੈ ਹਰ ਨਾਮ ਧਿਆਵਾ ਫਿਰ ਹੈ ਉਦਮ ਕਰੇ ਭੜਕੇ ਪਰਬਾਤੀ ਇਸਨਾਨ ਕਰੇ ਪਹਿਲਾ ਪਹਿਲਾ ਕੰਮ ਤੇਰਾ ਤੂੰ ਸਿਮਰ ਇਹਦਾ ਕਾਰਨ ਹੈ ਕਿਉਂਕਿ ਜਦੋਂ ਰਾਤ ਸੌਂਨੇ ਆ ਨਾ ਜੀ ਜਿਹੜਾ ਸਬ ਕੌਨਸ਼ੀਅਸ ਹੈ ਤੇ ਕੰਮ ਕਰਦਾ ਹੈ ਨਾ ਇੰਟਰਨਲ ਜਿਹੜੇ ਪਾਰਟ ਨੇ ਸਾਡੇ ਪ੍ਰਤੀ ਅੰਗ ਕਹੇ ਲੋ ਜਿਹੜੇ ਦਿਸਦੇ ਕੋਈ ਨਹੀਂ ਉਹ ਵੀ ਕੰਮ ਕਰਦੇ ਫਿਰ ਅਰਜ ਕਰੇ ਕਿ ਜਦੋਂ ਆਪਾਂ ਬਾਣੀ ਸ਼ਬਦ ਇਥੋਂ ਤੱਕ ਜਿੰਨਾ ਸਮਾਂ ਗੱਡੀ ਵਿੱਚ ਵੀ ਜਾਣਾ ਇਹ ਨਹੀਂ ਕਿ ਬੰਦਾ ਆਪਸ ਵਿੱਚ ਗੱਲ ਨਾ ਕਰੇ ਮੈਨੂੰ ਪਤਾ ਹੈ ਵੀ ਮੇਰਾ ਰੋਜ਼ ਇੰਨਾ ਟਾਈਮ ਲੱਗਦਾ ਹੈ ਇੰਨਾ ਟਾਈਮ ਮੈਂ ਸਿਮਰਨ ਤੋਂ ਬਿਨਾ ਖਾਲੀ ਜਾਨ ਨਹੀਂ ਜਾਣਾ ਮਹਾਰਾਜ ਜੀ ਨੇ ਬੈਠ ਕੇ ਬਚਨ ਕੀਤਾ ਉਠਤ ਬੈਠਤ ਸੋਵਤ ਨਾਮ ਕਉ ਨਾਨਕ ਜਨਕੈ ਸਦਕਾਂ ਉਠਤ ਬੈਠਤ ਹਰ ਹਰ ਧਾਈ ਹੈ ਅੱਗੇ ਜੀ ਮਾਰਗ ਚਲਤਾ ਖਰੇ ਹਰ ਗਾਇਕੇ ਰਸਤੇ ਤੇ ਚਲਦੇ ਆਂ